ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਵੀਰ ਜੀ,
ਬੋਲੋ ਬੱਚੇ, ਬੋਲੋ।
ਜੋ ਮਨ ਦੀ ਆਸ਼ਾ ਵੀਰ ਜੀ, ਨਾਮ ਦੀ ਦਾਤ ਮੰਗਦੇ ਸੀ ਵੀਰ ਜੀ। ਤੇ ਵੀਰ ਜੀ ਸਾਨੂੰ ਇੱਕ ਮਹੀਨਾ 2 ਦਿਨ ਹੋ ਗਿਆ ਜੀ ਜੁੜਿਆਂ ਨੂੰ।
ਹਾਂਜੀ।
ਤੇ ਵੈਸੇ ਤਾਂ ਵੀਰ ਜੀ ਪਹਿਲਾਂ ਮੈਂ ਤੁਹਾਡਾ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਵੀਰ ਜੀ। ਬਚਪਨ ਤੋਂ ਲੈ ਕੇ ਬਹੁਤ ਮਾਲਕ ਨੂੰ ਲੱਭਿਆ ਜੀ, ਇੱਦਾਂ ਦੀ ਸਤਸੰਗ ਨਹੀਂ ਮਿਲੀ ਕਦੇ ਵੀਰ ਜੀ। ਆਪ ਜੀ ਨਾਲ ਮੇਲ ਹੋਇਆ ਸੀ ਧੌਲੇ ਤੇ ਵੀਰ ਜੀ ਸਤਸੰਗ ਕਰਕੇ ਬਹੁਤ ਕੁਝ ਪ੍ਰਾਪਤ ਹੋਇਆ ਵਾਹਿਗੁਰੂ ਤੌਰ। ਪਰ ਵੀਰ ਜੀ ਵੱਧ ਤੋਂ ਵੱਧ ਨਾਮ ਦੀ ਦਾਤ ਮਿਲੇ। ਦੂਸਰੀ ਜੋ ਮਨ ਦੀ ਚਿੰਤਾ ਬਹੁਤ ਜ਼ਿਆਦਾ ਵੱਡੀ ਹੈ, ਉਹ ਆਪ ਜਾਣੀ ਜਾਣੋ। ਮੈਂ ਤਾਂ ਉਸ ਤੋਂ ਮੁਕਤ ਹੋਣਾ ਚਾਹੁੰਦੀ ਹਾਂ ਵੀਰ ਜੀ, ਕਿ ਮੈਨੂੰ ਵੱਧ ਤੋਂ ਵੱਧ ਮੇਰੇ ਸਤਿਗੁਰ ਵਾਹਿਗੁਰੂ ਦੀ ਨਾਮ ਦੀ ਦਾਤ ਮਿਲੇ।
ਸਤ ਵਚਨ ਬੱਚੇ, ਸਤ ਵਚਨ, ਮਾਲਿਕ ਕਿਰਪਾ ਕਰਨਗੇ।
ਚਿੰਤਾ ਤੋਂ ਮੈਨੂੰ ਮੁਕਤ ਕਰ ਦਿਓ।
ਸਤ ਵਚਨ, ਸਤ ਵਚਨ। ਬਸ ਮੁਕਤ ਹੋਣ ਦੇ ਲਈ ਜਿਹੜੇ ਤਿੰਨ ਵਚਨ ਦੱਸੇ ਐ, ਉਹਨਾਂ ਤਿੰਨ ਵਚਨਾਂ ਤੇ ਪਹਿਰਾ ਦੇ ਦਿਓ। ਪਹਿਲਾ ਵਚਨ ਸਾਰੀ ਸੰਗਤ ਨੂੰ ਪਤਾ ਹੈ ਕਿ ਆਪਾਂ ਨੇ ਪਰਹੇਜ਼ ਦੱਸੇ ਆ। ਪਹਿਲਾਂ ਪਰਹੇਜ਼ ਕਰਨੇ ਆ, ਕਿਸੇ ਦੀ ਨਿੰਦਿਆ, ਚੁਗਲੀ, ਵੈਰ ਵਿਰੋਧ, ਈਰਖਾ ਨਹੀਂ ਕਰਨੀ, ਚਾਹੁੰਦੇ ਹੋਏ ਵੀ ਨਹੀਂ ਕਰਨੀ, ਜੇ ਕੋਈ ਤੁਹਾਡੀ ਕਰਦਾ ਉਹਦੀ ਵੀ ਨਹੀਂ ਕਰਨੀ। ਦੂਜਾ, ਸਵਾਸ ਬਿਰਥਾ ਨਹੀਂ ਜਾਣ ਦੇਣਾ।
ਸਤ ਵਚਨ।
ਤੀਜਾ, ਜਿੰਨਾ ਕੁ ਹੋ ਸਕੇ ਓਨਾ ਕੁ ਪੁੰਨ ਦਾਨ ਕਰਨਾ।
ਸਤ ਵਚਨ।
ਤਿੰਨ ਬਚਨਾਂ ਨੂੰ ਕਮਾ ਲਓ, ਮੇਰਾ ਮਾਲਕ ਕਿਰਪਾ ਕਰ ਦੂਗਾ।
ਸਤ ਵਚਨ ਵੀਰ ਜੀ।
ਹਾਂ,
ਬਸ ਇਹਦੇ ਵੈਸੇ ਸ਼ਬਦ ਬਹੁਤ ਸੁਣਾਈ ਦਿੰਦੇ ਆ, ਵਾਹਿਗੁਰੂ ਦੀ ਕਿਰਪਾ, ਪਰ ਐਂ ਕਹਿੰਦੇ ਆ ਕਿ ਇੰਨੇ ਨਾਮ ਦੇ ਵਿੱਚ ਰੰਗੇ ਜਾਈਏ, ਸਵਾਸ ਗਰਾਸ਼ ਬਿਰਥਾ ਨਾ ਜਾਏ, ਕੋਈ ਚਿੰਤਾ ਮਨ ਤੇ ਆਵੇ ਨਾ ਵੀਰ ਜੀ। ਬਸ ਆਪ ਕਿਰਪਾ ਕਰ ਦਿਓ ਵਾਹਿਗੁਰੂ ਜੀ।
ਸਤ ਵਚਨ, ਸਤ ਵਚਨ, ਸਤ ਵਚਨ ਬੱਚੇ,
ਬਾਕੀ ਸਾਰੀ ਸੰਗਤ ਦਾ ਭਲਾ ਮੰਗਦੇ ਹਾਂ।
ਹਾਂਜੀ ਵਾਹਿਗੁਰੂ ਜੀ
ਸਤ ਵਚਨ, ਸਤ ਵਚਨ ਬੱਚੇ।
ਹਾਂਜੀ ਵਾਹਿਗੁਰੂ ਜੀ, ਅਗਲੇ ਗੁਰਮੁਖ ਪਿਆਰੇ ਵਾਹਿਗੁਰੂ ਰਵੈਲ ਸਿੰਘ ਗੁਰਦਾਸ, ਰਵੈਲ ਸਿੰਘ ਗੁਰਦਾਸਪੁਰ ਵਾਹਿਗੁਰੂ ਜੀ।
ਵੀਰ ਜੀ,
ਗੁਰਵਿੰਦਰ।
ਵੀਰ ਜੀ, ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਆਪ ਜੀ ਦੀ ਔਰ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਵਧੀਆ ਚੱਲ ਰਿਹਾ ਸਿਮਰਨ ਵਾਹਿਗੁਰੂ। ਪਰ ਇੱਕ ਥੋੜਾ ਵਾਹਿਗੁਰੂ ਜੀ, ਜਦੋਂ ਸਿਮਰਨ ਕਰੀਦਾ ਜਾਂ ਵਾਹਿਗੁਰੂ ਜੀ ਤੋਂ ਸਹਿਜ ਵਿੱਚ ਜਾਈਦਾ, ਪੇਟ ਦੇ ਖੱਬੇ ਪਾਸੇ ਵਾਹਿਗੁਰੂ ਜੀ ਕੋਈ ਹਰਕਤ ਹੁੰਦੀ ਹੈ ਜੀ 4-5 ਦਿਨ ਤੋਂ। ਵਾਹਿਗੁਰੂ ਜੀ ਦੀ ਨਹੀਂ ਕੋਈ ਸਮਝ ਲੱਗੀ।
ਸਿਮਰਨ ਉੱਚੀ ਕਰਦੇ ਹੋ ਜਾਂ ਨਾਰਮਲ ਕਰਦੇ ਹੋ?
ਨਹੀਂ, ਉੱਚੀ ਕਰਦੇ ਵਾਹਿਗੁਰੂ।
ਹਾਂ, ਥੋੜ੍ਹਾ ਜਿਹਾ 5-4 ਦਿਨ ਨੂੰ ਸਿਮਰਨ ਨੂੰ ਆਸਤਾ ਕਰੋ, ਨੀਚੇ ਮਤਲਬ ਕਿ ਠੋਕਰ ਨਾ ਲੱਗਣ ਦਿਓ, ਨਾਰਮਲ ਜੀ ਕਰ ਲਓ, ਠੀਕ ਹੈ, ਕੋਈ ਗੱਲ ਨਹੀਂ, ਇਹ ਨਾਰਮਲ ਹੋ ਜਾਂਦੀਆਂ ਨੇ
ਠੀਕ ਹੈ ਵਾਹਿਗੁਰੂ। ਠੀਕ,
ਅਤੇ ਠੀਕ ਹੋ ਜਾਊਗਾ, ਕੋਈ ਵੱਡੀ ਖਾਸ ਗੱਲ ਨਹੀਂ ਹੈਗੀ।
ਠੀਕ ਹੈ ਵਾਹਿਗੁਰੂ।
ਅਤੇ ਨਾਲ ਪਰਹੇਜ਼ ਦਾ ਥੋੜ੍ਹਾ ਜਿਹਾ ਪਰਹੇਜ਼ ਦਾ ਧਿਆਨ ਰੱਖਿਆ ਕਰੋ, ਪਰਹੇਜ਼ ਵੱਲ ਧਿਆਨ ਨਹੀਂ ਦਿੰਦੇ ਹੈਗੇ, ਕਾਫੀ ਸਮਾਂ ਸਵਾਸ ਗੱਲਾਂ ਗੱਲਾਂ ਦੇ ਵਿੱਚ ਲੁੱਟ ਜਾਂਦੇ ਆ।
ਵਾਹਿਗੁਰੂ ਜੀ ਖਾਲਸਾ। ਠੀਕ ਹੈ ਵਾਹਿਗੁਰੂ।
ਹਾਂਜੀ, ਠੀਕ ਹੈ ਗੁਰੂ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਅਗਲੇ ਗੁਰਮੁਖ ਨੇ ਵਾਹਿਗੁਰੂ ਜੀ ਗੁਰਵਿੰਦਰ ਕੌਰ ਡਬਲੀ ਰਠਾਣ, ਗੁਰਵਿੰਦਰ ਕੌਰ ਡਬਲੀ ਰਠਾਣ, ਜਗਰੂਪ ਕੌਰ ਜਲੰਧਰ ਵਾਹਿਗੁਰੂ ਜੀ। ਹਾਂਜੀ, ਗੁਰਵਿੰਦਰ ਕੌਰ ਡਬਲੀ ਰਠਾਣ ਵਾਹਿਗੁਰੂ, ਜਗਰੂਪ ਕੌਰ ਜਲੰਧਰ, ਅਮਨਦੀਪ ਕੌਰ ਫਾਫੜੇ ਭਾਈ ਕੇ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਗੁਰਮੁਖੋ।
ਵਾਹਿਗੁਰੂ ਵੀਰ ਜੀ, ਤੁਸੀਂ ਜਲੰਧਰ ਆਏ ਸੀ ਤੇ ਮੈਂ ਤੁਹਾਡੇ ਕੋਲ ਨਾ ਸਿਮਰਨ ਦੀ ਦਵਾਈ ਲਈ ਸੀ। ਤੇ ਮੈਂ ਇਹ ਪੁੱਛਣਾ ਚਾਹੁੰਦੀ ਹਾਂ ਕਿ ਦਵਾਈ ਤੋਂ ਮੈਂ ਘੰਟਾ ਇੱਕ ਸਿਮਰਨ ਤੇ ਬੈਠਦੇ ਹਾਂ ਤੇ ਸਹਿਜ ਵਿੱਚ ਜਾ ਸਕਦੇ ਹਾਂ?
ਹਾਂਜੀ।
ਬਸ ਮੇਰਾ ਇਹੀ ਸਵਾਲ ਹੈ। ਤੇ ਉਸ ਤਰ੍ਹਾਂ ਮੈਂ ਸਿਮਰਨ ਕਰਦੀ ਸੀ ਤੇ ਮੇਰੀ ਥੋੜੀ ਆਵਾਜ਼ ਵੀ ਚੇਂਜ ਹੋਈ।
ਆਵਾਜ਼ ਤੇ ਹੋਰ ਕੀ ਸਵਾਲ ਸੀ ਤੁਹਾਡਾ?
ਬਸ ਇਹੀ ਵੀ ਸਹਿਜ ਵਿੱਚ ਜਾ ਸਕਦੇ ਹਾਂ?
ਹਾਂ ਹਾਂ, ਜਾ ਸਕਦੇ ਹਾਂ। ਕਿੰਨਾ ਚਿਰ ਹੋ ਗਿਆ ਤੁਹਾਨੂੰ ਗਰੁੱਪ ਨਾਲ ਜੁੜਿਆ ਨੂੰ?
ਅਗਸਤ ਮਹੀਨੇ ਦੀ ਜੁੜੀ ਹੈ।
ਹਾਂਜੀ,
ਅਗਸਤ ਮਹੀਨੇ ਦੀ।
ਅਗਸਤ ਮਹੀਨੇ ਚੋਂ। ਸ਼ਬਦ ਚੱਲ ਪਏ?
ਹਾਂਜੀ, ਪਰ ਮੈਂ ਜਦੋਂ ਕਰਦੀ ਹਾਂ ਸਿਮਰਨ ਉਦੋਂ ਹੀ ਚੱਲਦੇ ਆ, ਅੱਗੇ ਪਿੱਛੇ ਕਦੀ ਕਦੀ ਹੁੰਦੇ ਆ ਮਾੜੇ ਜਿਹੇ ਚੱਲਦੇ ਬਸ।
ਮੂੰਹ ਮਿੱਠਾ ਹੋਇਆ ਕਦੇ?
ਹਾਂਜੀ, ਉਹ ਸਟਾਰਟਿੰਗ ਤੋਂ ਹੋਇਆ ਸੀ।
ਹੈਂ,
ਹਾਂ, ਜਦੋਂ ਮੈਂ ਸਟਾਰਟ ਕੀਤਾ ਸੀ ਨਾ, ਤੁਹਾਡੇ ਨਾਲ ਜੁੜੀ ਸੀ, ਇਹ 2-3 ਦਿਨਾਂ ਤੋਂ ਬਾਅਦ ਹੋ ਗਿਆ ਸੀ ਮੂੰਹ ਮਿੱਠਾ।
ਹੁਣ ਹੋਇਆ ਕਦੇ?
ਨਹੀਂ, ਹੁਣ ਨਹੀਂ ਹੋਇਆ।
ਹਾਂ, ਪਹਿਲਾਂ ਧਿਆਨ ਰੱਖੋ ਕਿ ਸਵਾਸ ਪਰਹੇਜ਼ ਕਰੋ ਥੋੜ੍ਹਾ ਜਿਹਾ, ਸਵਾਸਾਂ ਦਾ ਧਨ ਹੋਰ ਇਕੱਠਾ ਕਰੋ, ਦੁਬਾਰਾ ਫੇਰ ਸ਼ਬਦਾਂ ਨੂੰ ਪੂਰੇ ਚਲਾਓ ਅਤੇ ਅੰਮ੍ਰਿਤ ਪੀਓ, ਫੇਰ ਧਿਆਨ ਦੇ ਵਿੱਚ ਜਾਇਓ।
ਠੀਕ ਹੈ ਵਾਹਿਗੁਰੂ ਜੀ।
ਹਾਂ, ਠੀਕ ਹੈ ਗੁਰੂ ਕੋ ਸਤਿ ਵਚਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਹਾਂਜੀ ਵਾਹਿਗੁਰੂ ਜੀ। ਨਿਰਮਲ ਕੌਰ ਚੰਡੀਗੜ੍ਹ ਵਾਹਿਗੁਰੂ। ਅਗਲੇ ਗੁਰਮੁਖ ਪਿਆਰੇ ਨੇ ਨਿਰਮਲ ਕੌਰ ਚੰਡੀਗੜ੍ਹ ਵਾਹਿਗੁਰੂ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ। ਮੈਂ ਚੰਡੀਗੜ੍ਹ ਤੋਂ ਬੋਲਦੀ ਹਾਂ।
ਫਤਿਹ ਜੀ। ਉੱਚੀ ਬੋਲੋ ਕੁੜੇ।
ਮੈਂ ਅੱਛਾ ਜੀ, 2 ਜੁਲਾਈ ਨੂੰ ਮੈਂ ਜੁੜੀ ਸੀ ਜੀ, ਤੇ ਮੈਨੂੰ ਅੰਮ੍ਰਿਤ ਰਸ ਵੀ ਆਉਂਦਾ ਆ ਔਰ ਸ਼ਬਦ ਵੀ ਸੁਣਦੇ ਆ। ਬਹੁਤ ਉੱਚੀ ਉੱਚੀ ਆਵਾਜ਼ ਵਿੰਡੇ ਦੇ ਜਿਸ ਤਰ੍ਹਾਂ ਏਦਾਂ ਆਉਂਦੀ ਆ। ਕਈ ਵਾਰੀ ਮੈਂ ਕੰਨ ਬੰਦ ਕਰਕੇ ਸੁਣਦੀ ਆ ਵੀ ਮੈਨੂੰ ਵੀ ਭੁਲੇਖਾ ਤਾਂ ਨਹੀਂ ਕੋਈ ਵੀ ਐਵੇਂ ਹੁੰਦਾ, ਪਰ ਕੰਨ ਬੰਦ ਕਰਕੇ ਵੀ ਮਤਲਬ ਆਵਾਜ਼ ਆਉਂਦੀ, ਸਾਰਾ ਦਿਨ ਹੀ ਆਉਂਦੀ ਆ ਵੀਰ ਜੀ। ਤੇ ਮੈਂ ਮਤਲਬ ਕਿ ਐਪ ਨਾਲ ਜੁੜੀ ਰਹਿੰਦੀ ਕਿਉਂਕਿ ਮੈਂ ਵਿਹਲੀ ਹਾਂ ਵੀ ਰਿਟਾਇਰ ਹੈਗੀ ਹਾਂ ਤੇ ਇੰਨਾ ਕੋਈ ਕੰਮ ਨਹੀਂ ਹੈਗਾ, ਜਿਸ ਕਰਕੇ ਮੈਂ ਜਦੋਂ ਵੀ ਮੈਨੂੰ ਟਾਈਮ ਮਿਲ ਜਾਵੇ ਵਿੱਚ ਤਾਂ ਮੈਂ ਜ਼ਰੂਰ ਕਰਦੀ ਹਾਂ। ਆਪਣਾ ਵੀ ਮੈਂ 4 ਵਜੇ ਉੱਠਦੀ ਹਾਂ ਔਰ ਫਿਰ ਜਿੰਨਾ ਵੀ ਮੇਰੇ ਤੋਂ ਬੈਠ ਹੁੰਦਾ, ਮੇਰੀ ਬੈਠਣ ਦੀ ਪ੍ਰੋਬਲਮ ਆ ਰੀੜ੍ਹ ਦੀ ਹੱਡੀ ਕਰਕੇ, ਉਹਨਾਂ ਕੁ ਜਿੰਨਾ ਕੁ ਬੈਠ ਹੁੰਦਾ ਬੈਠ ਕੇ ਕਰਦੀ ਹਾਂ, ਬਾਕੀ ਫਿਰ ਮੈਂ ਲੇਟ ਕੇ ਕਰਦੀ ਹਾਂ। ਤੇ ਵੀਰ ਜੀ ਹੋਰ ਮਤਲਬ ਚੁਗਲੀ ਨਿੰਦੇ ਦੀ ਆ, ਬਾਹਰ ਤੇ ਕੋਈ ਮੈਨੂੰ ਪ੍ਰੋਬਲਮ ਨਹੀਂ, ਨਾ ਅਸੀਂ ਬਾਹਰ ਇੰਨਾ ਮਤਲਬ ਕਿ ਰੱਖਿਆ ਹੈ ਵੀ ਬਾਹਰ ਜਾ ਕੇ ਕਿਸੇ ਦੀ ਚੁਗਲੀ ਨਿੰਦਿਆ ਕਰੀਏ, ਪਰ ਥੋੜ੍ਹੀ ਜਿਹੀ ਘਰ ਵਿੱਚ ਹੀ ਆ ਜਾਂਦੀ ਆ ਬਸ, ਹੋਰ ਨਹੀਂ। ਉਹ ਤੁਸੀਂ ਜਾਣੀ ਜਾਣਾ, ਮੈਂ ਬੋਲਣਾ ਨਹੀਂ ਚਾਹੁੰਦੀ, ਆਪ ਹੀ ਦੇਖੋ ਇਸ ਚੀਜ਼ ਨੂੰ ਹੱਲ ਕਰੋ। ਔਰ ਮੈਂ ਸਿਮਰਨ ਦੀ ਦਾਤ ਚਾਹੁੰਦੀ ਹਾਂ, ਮੇਰੀ 73 ਸਾਲ ਦੀ ਉਮਰ ਹੋ ਗਈ ਆ, ਹੁਣ ਮੈਂ ਹੋਰਨਾਂ ਗੱਲਾਂ ਵਿੱਚ ਪੈਣਾ ਨਹੀਂ ਚਾਹੁੰਦੀ। ਮੇਰਾ ਇਹੀ ਹੱਲ ਆ, ਕਰੋ ਤੁਸੀਂ ਕਿ ਮੈਂ ਆਪਣੇ ਸ਼ਾਂਤੀ ਦੇ ਨਾਲ ਉੱਚੀ ਨਹੀਂ ਮੈਂ ਬੋਲ ਕੇ ਕਰ ਸਕਦੀ, ਕਿਉਂਕਿ ਫੈਮਿਲੀ ਦੇ ਵਿੱਚ ਇਸ ਤਰ੍ਹਾਂ ਹੁੰਦੀ ਆ ਵੀ ਮੈਂ ਉੱਚੀ ਨਹੀਂ ਬੋਲ ਕੇ ਕਰ ਸਕਦੀ, ਤਾਂ ਸਿਰਫ ਮੈਂ ਅੰਦਰੋਂ ਅੰਦਰ ਹੀ, ਔਰ ਜਦੋਂ ਇੱਥੇ ਹੁੰਦਾ ਆ ਐਪ ਤੇ ਉਦੋਂ ਮੈਂ ਥੋੜ੍ਹਾ ਉੱਚੀ ਬੋਲਦੀ ਹਾਂ। ਸਵੇਰ ਨੂੰ ਵੀ 5:30 ਵਜੇ ਜਦੋਂ ਤੁਹਾਡੀ ਕਥਾ ਹੁੰਦੀ ਆ ਮੈਂ ਜ਼ਰੂਰ ਸੁਣਦੀ ਹਾਂ, ਸ਼ਾਮ ਨੂੰ ਵੀ ਸੁਣਦੀ ਹਾਂ, ਕਿਸੇ ਵੇਲੇ ਬਿਮਾਰ ਸ਼ਮਾਰ ਹੋ ਜਾਵਾਂ ਤਾਂ ਨਹੀਂ ਸੁਣਦੀ, ਬਾਕੀ ਮੈਂ ਉੱਦਾਂ ਸੁਣਦੀ ਹਾਂ। ਆਪਦੀਆਂ ਵੀਡੀਓ ਜੋ ਆਉਂਦੀਆਂ YouTube 'ਤੇ ਉਹ ਵੀ ਮੈਂ ਮਤਲਬ ਦੇਖਦੀ ਹਾਂ, ਜ਼ਰੂਰ ਸੁਣਦੀ ਹਾਂ। ਉਹਨਾਂ ਨਾਲ ਮੈਨੂੰ ਬਹੁਤ ਪ੍ਰਭਾਵ ਪਿਆ, ਕਿਉਂਕਿ ਮੈਂ YouTube ਤੋਂ ਹੀ ਮੇਰੀ ਸਿਸਟਰ ਨੇ ਪਾਈ ਸੀ ਔਰ ਮੈਂ ਤੁਹਾਡੀ YouTube ਤੋਂ ਹੀ ਦੇਖੀ ਸੀਗੀ ਵੀਡੀਓ, ਤੇ ਉਸ ਤੋਂ ਹੀ ਫਿਰ ਮੈਂ ਤੁਹਾਡੇ ਨਾਲ ਜੁੜ ਗਈ ਸੀ। ਔਰ ਮੈਂ ਤੁਹਾਨੂੰ ਪਹਿਲੀ ਵਾਰੀ ਇਹ ਦੱਸਿਆ ਸੀ ਕਿ ਮੈਂ ਪਹਿਲਾਂ ਦੂਸਰੇ ਹਿੰਦੂ ਧਰਮ ਦੇ ਵਿੱਚ ਸ਼ਬਦ ਕੀਰਤਨ ਮਤਲਬ ਕਰਦੀ ਸੀ, 35 ਸਾਲ ਕੀਰਤਨ ਕੀਤਾ ਉੱਧਰ ਮੈਂ। ਪਹਿਲਾਂ ਮੈਂ ਆਪਣਾ ਗੁਰਦੁਆਰੇ ਸਾਹਿਬ ਦੀ ਮੰਡਲੀ 'ਚ ਸੀ, ਉੱਥੇ ਸ਼ਬਦ ਬੋਲਦੀ ਸੀ ਹਾਰਮੋਨੀਅਮ ਨਾਲ। ਉਹ ਐਸਾ ਝਟਕਾ ਲੱਗਾ, ਕਸਟਮ ਸੈਂਟਰ 'ਚ ਮੈਂ ਜੋਬ ਕੀਤੀ, ਉੱਥੇ ਇੱਦਾਂ ਦਾ ਮਾਹੌਲ ਸੀਗਾ ਕਿ ਹਿੰਦੂ ਜ਼ਿਆਦਾ ਸੀਗਾ, ਉਹਨਾਂ ਦੇ ਨਾਲ ਰਲ ਕੇ ਮਤਲਬ ਕਿ ਮੈਂ ਉਸ ਉੱਧਰਲੇ ਪਾਸੇ ਚਲੀ ਗਈ। ਆਪਣਾ ਜਿਹੜਾ ਸੀਗਾ ਸੁਖਮਨੀ ਸਾਹਿਬ ਦਾ ਪਾਠ ਵਗੈਰਾ ਕੀਰਤਨ ਸਾਰਾ ਛੱਡ ਦਿੱਤਾ। ਹੁਣ ਤੁਹਾਡੇ ਨਾਲ ਜਿਸ ਦਿਨ ਤੋਂ ਮੈਂ ਜੁੜੀ ਹਾਂ ਉਸ ਦਿਨ ਤੋਂ ਮੈਂ ਬਸ ਸਿਰਫ ਆਪ ਜੀ ਦੀ ਐਪ ਦੇ ਨਾਲ ਹੀ ਔਰ ਆਪ ਦਾ ਧਿਆਨ ਬਸ ਹੋਈ। ਬਾਕੀ ਤੁਸੀਂ ਦੇਖ ਸਕਦੇ ਹੋ ਜੋ ਵੀ ਗਲਤੀ ਕੋਈ ਹੋਵੇ ਉਸ ਤੋਂ ਅੱਗੇ ਵਧਣ ਦੀ ਕੋਈ ਸਥਿਤੀ ਉਹ ਤੁਸੀਂ ਦੇਖ। ਮੈਂ ਕਹਿ ਰਹੀ ਮੈਨੂੰ ਵੱਧ ਤੋਂ ਵੱਧ ਸਿਮਰਨ।
ਬਸ ਠੀਕ ਹੈ ਗੁਰਮੁਖੋ। ਇੱਕ ਧਿਆਨ ਜਿਹੜੇ ਤਿੰਨ ਬਚਨ ਆਖੇ ਹੋਏ ਹੈ, ਇੱਕ ਤਾਂ ਇਹਨਾਂ ਵੱਲ ਪੂਰਾ ਧਿਆਨ ਰੱਖਣਾ,
ਠੀਕ ਹੈ ਜੀ, ਸਤਿ।
ਕਿਸੇ ਵਕਤ ਵੀ ਮਤਲਬ ਕਿ ਇਹਨਾਂ ਬਚਨਾਂ ਤੋਂ ਪਿੱਛੇ ਨਹੀਂ ਹਟਣਾ ਹੈਗਾ।
ਸਤ ਬਚਨ,
ਜਦੋਂ ਤੁਸੀਂ ਇਹਨਾਂ ਬਚਨਾਂ ਨੂੰ ਇਨ ਬਿਨ ਆਪਣੇ ਤੇ ਲਾਗੂ ਕਰ ਲਓਗੇ, ਕੋਈ ਵੀ ਸ਼ਕਤੀ ਨਹੀਂ ਸਾਨੂੰ ਮਾਲਕ ਦੇ ਮਿਲਾਪ ਤੋਂ ਰੋਕ ਸਕਦੀ ਹੈ।
ਸਤ ਬਚਨ ਵੀਰ ਜੀ।
ਜਿਹੜੀਆਂ ਸ਼ਕਤੀਆਂ ਹੈਗੀਆਂ ਨੇ ਉਹ ਆਪਾਂ ਪਰਹੇਜ਼ ਦੇ ਵਿੱਚ ਬੰਨ੍ਹ ਲਈਆਂ, ਆਪਾਂ ਉਹਨਾਂ ਸ਼ਕਤੀਆਂ ਨੂੰ ਪਰਹੇਜ਼ ਦੇ ਵਿੱਚ ਕੰਟਰੋਲ ਕਰ ਲਿਆ।
ਜੀ।
ਬਸ ਉਹਨਾਂ ਤਿੰਨ ਬਚਨਾਂ ਨੂੰ ਕਮਾ ਲਓ, ਮਾਲਕ ਚੜ੍ਹਦੀ ਕਲਾ ਵੱਲ ਨੂੰ ਲੈ ਕੇ ਜਾ ਰਿਹਾ ਤੇ ਲੈ ਕੇ ਜਾਣਗੇ। ਠੀਕ ਹੈ?
ਸਤ ਬਚਨ ਵੀਰ ਜੀ, ਸਤ ਬਚਨ।
ਹਾਂ।
ਬਸ ਘਰ ਦੀ ਪ੍ਰੋਬਲਮ ਹੱਲ ਹੋ ਜਾਏ ਬਸ, ਇਹ ਤਾਂ ਸ਼ਾਂਤੀ।